ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹਨਾਂ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ। ਮੈਂ ਏਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ। ਵੀ ਲੱਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲੇ ਨੂੰ ਕਹਿ ਦੇ, ਇਹ ਗੱਲਬਾਤ ਕਹਿ ਦੋ ਵੀ ਪ੍ਰਸ਼ਾਸਨ ਇਸ ਚੱਕਰ ਚੋਂ ਬਾਹਰ ਹੋ ਜੇ, ਵੀ ਅਸੀਂ ਮਹਿਰੋਂ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂ ਆਪਣਾ, ਫਿਰ ਵੇਖਾਂਗੇ ਕਿਹੜੇ ਭਾਅ ਵਿਕਦੀ ਹੈ। ਤੁਸੀਂ ਮੈਨੂੰ ਸੰਗਲ ਸੰਗਲ ਨਾਲ ਬੰਨ੍ਹ ਕੇ ਲੈ ਜਾਓਗੇ ਤੇ ਨਾਨਕਸਰੀਆਂ ਦੇ ਪੈਰਾਂ 'ਚ ਸੱਟ ਦੋਗੇ, ਇਹ ਕੋਈ ਹੋਰ ਜਨਮ ਜਨਮ ਦੀ ਗੱਲਬਾਤ ਆਖ ਊਖਤੀ ਹੋਣੀ, ਉਹ ਵੀ ਸੁਪਨੇ ਦੇ ਵਿੱਚ। ਤੁਸੀਂ ਸਕਦੇ, ਤੁਸੀਂ ਮੈਨੂੰ ਮਾਰ ਸਕਦੇ ਆ, ਹੋਰ ਤੁਸੀਂ ਬੰਨ੍ਹ ਕੇ ਲੈ ਜਾਓਗੇ, ਤੁਸੀਂ ਮੇਰੇ ਤੋਂ ਮਾਫੀ ਮੰਗਵਾ ਲਓਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। amritpal singh mehron ਤੇ ਜੋਨੀ ਬਾਬੇ ਦਾ ਮਸਲਾ ਸੋਸ਼ਲ ਮੀਡੀਆ ਤੇ ਭਖਦਾ ਜਾ ਰਿਹਾ ਹੈ। ਜੋਨੀ ਬਾਬਾ ਵੀ ਰਿਪਲਾਈ ਕਰ ਰਿਹਾ ਹੈ amritpal singh mehron ਨੇ, ਤੇ amritpal singh mehron ਕਾਫੀ ਦਿਨਾਂ ਤੋਂ ਚੁੱਪ ਸੀ, ਉਹਨਾਂ ਦਾ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਇਆ ਸੀ, ਪਰ ਹੁਣ ਉਹਨਾਂ ਨੇ ਇੱਕ ਨਵਾਂ ਵੀਡੀਓ ਲਾਈਵ ਆ ਕੇ ਛੱਡ ਦਿੱਤਾ ਹੈ ਆਪਣੇ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹਨਾਂ ਨੇ ਜੋਨੀ ਬਾਬੇ ਬਾਰੇ ਗੱਲਬਾਤ ਕੀਤੀ ਹੈ। ਔਰ ਉੱਥੇ ਹੀ ਇੱਕ ਮੀਟਿੰਗ ਹੋਈ ਸੀ ਨਾਨਕਸਰੀਆਂ ਦੇ ਵੱਲੋਂ, ਜਿਸ ਦੇ ਵਿੱਚ amritpal singh mehron ਦੀ ਵੀ ਗੱਲਬਾਤ ਹੋਈ ਸੀ, ਜਿੱਥੇ ਕਿਹਾ ਜਾ ਰਿਹਾ ਸੀ ਕਿ ਜੇਕਰ amritpal singh mehron ਅਜਿਹੀਆਂ ਹਰਕਤਾਂ ਕਰਦਾ ਰਿਹਾ ਤਾਂ ਅਸੀਂ amritpal singh mehron ਨੂੰ ਚੱਕ ਕੇ ਲੈ ਜਾਂਗੇ ਤੇ ਉਸ ਤੋਂ ਮਾਫੀ ਮੰਗਾਵਾਂਗੇ। ਪਰ ਉਸੇ ਤੇ ਹੀ ਹੁਣ amritpal singh mehron ਦਾ ਰਿਪਲਾਈ ਆ ਚੁੱਕਾ ਹੈ ਔਰ ਜਿਹੜੀਆਂ ਆਡੀਓ ਕਾਲਾਂ, ਵੀਡੀਓ ਕਾਲਾਂ ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਨਾਨਕਸਰ ਦੇ ਨਾਲ ਰਿਲੇਟਡ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਬਾਰੇ ਵੀ amritpal singh mehron ਨੇ ਇਸ ਵੀਡੀਓ ਦੇ ਵਿੱਚ ਖੁਲਾਸਾ ਕੀਤਾ ਹੈ। ਤੁਹਾਨੂੰ ਦਿਖਾਉਣੇ ਆ amritpal singh mehron ਦਾ ਇਹ ਲਾਈਵ ਵੀਡੀਓ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੇ ਨਾਲ ਜੁੜਨ ਦੇ ਲਈ, ਉੱਥੇ ਹੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੇਕਰ ਤੁਸੀਂ amritpal singh mehron ਦੇ ਨਾਲ ਸਹਿਮਤ ਹੋ ਤਾਂ। ਔਰ ਤੁਹਾਡਾ ਇਸ ਵੀਡੀਓ ਤੇ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਜੇ ਹੁਣ ਤੁਸੀਂ ਦੇਖੋ ਭਾਈ amritpal singh mehron ਦਾ ਇਹ ਲਾਈਵ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੁੱਪ ਇਸ ਕਰਕੇ ਨਹੀਂ ਸੀਗਾ ਵੀ ਸਾਡੇ ਕੋਲ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ, ਜਾਂ ਸਾਡੇ ਕੋਲ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ। ਚੁੱਪ ਇਸ ਕਰਕੇ ਸੀ ਸਾਨੂੰ ਕਈ ਇੱਦਾਂ ਦੇ ਸਿੰਘਾਂ ਦੇ ਵੀ ਫੋਨ ਆਏ, ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਵੀ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ, ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰ ਦਿਓ, ਇੱਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ। ਇੱਕ ਬੀਬੀ ਦੀ, ਅੰਮ੍ਰਿਤਧਾਰੀ ਬੀਬੀ ਜਿਹਦੇ ਕੇਸ ਕੀ ਸਜਾਈ ਹੋਈ ਆ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ। ਉਹਦੇ ਵੱਲੋਂ ਉਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆਹ ਕੁਛ ਕੀਤਾ, ਉਹਨੇ ਮੱਛੀਆਂ ਖਾਧੀਆਂ, ਇੱਦਾਂ ਉੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ amritpal singh mehron ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ। ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਵੀਡੀਓ ਪਾ ਕੇ ਜ਼ਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਗਈ, ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ। ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ। ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹਨਾਂ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ। ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ। ਗੱਲ ਚਰਨ ਘਾਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਆ, ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ। ਫਿਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ, ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ ਤਰੀਕ ਵਾਲੇ ਇਕੱਠ ਤੇ ਜਿਹੜਾ ਅੱਜ ਇਕੱਠ ਹੋਇਆ। ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ, ਪਹਿਲਾਂ ਤਾਂ ਇਰਾਦਾ ਸੀ ਇਕੱਠ ਦੇ ਵਿੱਚ ਜਾਣ ਦਾ। ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ ਲੱਖਿਆ, ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਤੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ। ਇਹ ਭੁੱਲ ਜਾਓ ਤੁਸੀਂ। ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ, ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮਹਿਰੋਂ ਵਾਲਾ ਸਾਡੇ ਸਾਹਮਣੇ ਆ ਕੇ ਟਿਕ ਨਹੀਂ ਸਕਦਾ। ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲੱਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲੇ ਨੂੰ ਕਹਦੇ ਭਾਣ ਭਾਈਜਾਨ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਫਿਰ ਆਪਣੇ ਵਾਹਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲਏ ਬਈ? ਵਾਹਣ ਇੱਕੋ ਜਿਹੇ ਹੋ ਸਕਦੇ, ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ। ਆ ਵੇਖ ਲੈ, ਮੈਂ ਤਾਂ ਇਕੱਲਾ ਹੀ ਸੀਗਾ, ਇਕੱਲਾ ਹੈਗਾ, ਇਕੱਲਾ ਹੀ ਰਹੂੰਗਾ, ਤੇ ਆ ਤੂੰ ਦੂਜੇ ਵਿੱਚ ਕਿਉਂ ਵਾੜ ਲਏ? ਨਾਲੇ ਪੁਲਿਸ ਵਾੜ ਲਈ ਵਿੱਚ। ਹੁਣ ਪੁਲਿਸ ਨੂੰ ਕਹਤਾ ਵੀ ਇਹਦੇ ਤੇ ਕਾਰਵਾਈ ਕਰੋ। ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਕਿਹਨੂੰ ਬੰਨ੍ਹ ਕੇ ਲਿਆਂਦਾ ਸੀ, ਅਸੀਂ ਆਪਦੀ ਕਾਰਵਾਈ ਕਰਾਂਗੇ। ਬਾਬਾ ਬਲਵੀਰ ਸਿੰਘ ਜੀ, ਆਪਣਾ ਇਹ ਮਸਲਾ ਨਹੀਂ ਹੈਗਾ, ਆਪਣਾ ਸਿਸਟਮ ਨਹੀਂ ਹੈ ਇਹ। ਜੇ ਬਹੁ- ਬਹੁਤਾ ਹੀ ਇਦਾਂ ਦੀ ਕੋਈ ਗੱਲਬਾਤ ਹੈ, ਦੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ, ਮੈਨੂੰ ਇੱਧਰ ਹੀ ਰਹਿਣ ਦਿਓ। ਜੇ ਇਦਾਂ ਦੀ ਗੱਲਬਾਤ ਹੈ, ਤੁਸੀਂ ਵੀਡੀਓ ਪਾ ਕੇ ਨਾਨਕਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਵੀ ਪ੍ਰਸ਼ਾਸਨ ਇਸ ਚੱਕਰ ਚੋਂ ਬਾਹਰ ਹੋ ਜਾਵੇ, ਵੀ ਅਸੀਂ ਮਹਿਰੋਂ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂ ਆਪਣਾ, ਫਿਰ ਵੇਖਾਂਗੇ ਕਿਹੜੇ ਭਾਅ ਵਿਕਦੀ ਆ। ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਬਾਬਾ ਜੀ ਸਟੇਜਾਂ ਤੋਂ ਵੀ ਬੰਨ੍ਹ ਕੇ ਲੈ ਜਾਂਗੇ, ਸੰਗਲਾਂ ਲਾ ਕੇ ਇੱਥੇ ਲਿਆਵਾਂਗੇ, ਇਹਨਾਂ ਤੋਂ ਮਾਫੀ ਮੰਗਾਵਾਂਗੇ। ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ। ਮੈਥੋਂ ਜ਼ਿੰਦਗੀ 'ਚ ਗਲਤੀ ਹੋਈ, ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ। ਤੇ ਜੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੰਗਲ ਬੰਨ੍ਹ- ਸੰਗਲ ਨਾਲ ਬੰਨ੍ਹ ਕੇ ਲੈ ਜਾਓਗੇ ਤੇ ਨਾਲ ਸਾਰੀਆਂ ਦੇ ਪੈਰਾਂ 'ਚ ਛੱਡ ਦੋਗੇ, ਇਹ ਕੋਈ ਹੋਰ ਜਨਮ ਜਨਮ ਦੀ ਗੱਲਬਾਤ ਆਖੂਤੀ ਹੋਣੀ, ਉਹ ਵੀ ਸੁਪਨੇ ਦੇ ਵਿੱਚ ਤੁਸੀਂ, ਇਹ ਨਹੀਂ ਹੋ ਸਕਦੀ। ਮਾਰ ਸਕਦੇ ਤੁਸੀਂ ਮੈਨੂੰ, ਮਾਰ ਸਕਦੇ ਆ, ਹੋਰ ਤੁਸੀਂ ਬੰਨ੍ਹ ਕੇ ਲੈ ਜਾਓਗੇ, ਤੁਸੀਂ ਮੇਰੇ ਤੋਂ ਮਾਫੀ ਮੰਗਵਾ ਲਓਗੇ। ਤੁਸੀਂ ਤਾਂ ਮੈਨੂੰ ਇੰਚ ਇੰਚ ਕਰਕੇ ਵੱਢ ਵੀ ਦਓ ਨਾ ਤੇ ਤਾਂ ਵੀ ਮੇਰੇ ਕਿਸੇ ਰੂਮ ਦੇ ਵਿੱਚ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ। ਉਹ ਤਾਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ, ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ, ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਤਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਕਸੂਰਵਾਰ ਆ ਤੇ ਇਹਨਾਂ ਤੇ ਕਾਰਵਾਈ ਕਰਨੀ ਆ ਤੇ ਉਹ ਅਸੀਂ ਕਰਾਂਗੇ ਜ਼ਰੂਰ। ਕਿੰਨੀਆਂ ਪਰਿਭਾਸ਼ਾ ਦਿੱਤੀਆਂ ਚਰਨ ਘਾਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ, ਵਿਦ ਪ੍ਰੂਫ ਦਿੱਤੇ ਆ। ਜੱਸੀ ਨੇ ਉਹ ਅੱਠ ਸਾਲ ਦੇ ਬੱਚੇ ਨਾਲ ਕਰਮ ਕੀਤਾ ਵਾ ਕਮਰੇ ਦੇ ਵਿੱਚ ਵੜ ਕੇ, ਵਿਦ ਪ੍ਰੂਫ ਵੀਡੀਓ ਪਈ ਆ। ਫਿਰ ਕਿੰਨੇ ਬੱਚੇ ਜੱਸੀ ਵਾਲੇ ਕੇਸ 'ਚ ਸਾਹਮਣੇ ਆਏ ਆ। ਫਿਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉੱਥੇ ਜਗਰਾਉਂ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ, ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਆ ਤੁਸੀਂ ਨਾਨਕਸਰੀਆਂ ਨੇ ਮਾਰਨ ਵਾਸਤੇ। ਫਿਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ, ਇੱਕ ਬੰਦੇ ਨੇ ਸਾਨੂੰ ਤੁਹਾਡੇ ਬਾਰੇ ਗੱਲਬਾਤ ਕੀਤੀ ਤੇ ਤੁਹਾਡੀਆਂ ਗੱਡੀਆਂ ਸ਼ਾਮ ਨੂੰ ਉਹਨਾਂ ਦੇ ਘਰ ਮੂਹਰੇ ਖੜ ਗਈਆਂ ਸੀਗੀਆਂ ਵੀ ਆ ਭਾਲਿਆ ਨਹੀਂ ਹੋਣਾ ਜੇ ਮੈਂ ਵਾਲਿਆਂ ਨੂੰ ਕੋਈ ਗੱਲ ਦੱਸੀ। ਮੈਂ ਤਿੰਨਾਂ ਮੁਖੀਆਂ ਦਾ ਵੇਰਵਾ ਦਿੱਤਾ ਸੀ, ਤਿੰਨਾਂ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਏ, ਘਾਲੇ ਦੇ ਲਾਏ ਆ, ਘਾਲਾ ਨਸ਼ਾ ਵੇਚਦਾ ਸੀ। ਘਾਲੇ ਦੇ ਉੱਤੇ ਸਰਾਂ ਦੇ ਵਿੱਚੋਂ ਘਾਲੇ ਦਾ ਸਕਾ ਭਾਣਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਣੋ ਵਾਲੇ ਸਰਪੰਚ ਦੇ ਨਾਲ। ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ? ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ, ਤੇ ਉਹ ਇਲਜ਼ਾਮ ਥੋੜੀ, ਉਹ ਤਾਂ ਹਕੀਕਤਾਂ ਸੱਚੀਆਂ ਵਾ। ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ, ਉਹਨੇ ਇਲਜ਼ਾਮ ਲਾਏ, ਉਹ ਸੱਚੀ ਝੂਠੀ ਹੋਊਗੀ ਭਾਈ, ਉਹ ਜਾਣੇ ਤੁਸੀਂ ਜਾਣੇ, ਤੁਹਾਡਾ ਕੰਮ ਜਾਣੇ। ਉਹਨੇ ਤਾਂ ਮੇਰਾ ਨਾਂ ਲਿਆ, ਮੈਂ ਚਲੋ ਇਹ ਕਹਿਤਾ ਮੇਰੇ ਤੱਕ ਪਹੁੰਚ ਗਈ, ਮੈਂ ਤਾਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲ ਬਾਬਾ ਜੀ। ਤੇ ਤੁਸੀਂ ਤੁਹਾਨੂੰ ਇਹ ਹੁਣ ਸੰਗਤ ਨੂੰ ਮੈਂ ਕੁਝ ਗੱਲਾਂ ਕਹਿਣੀਆਂ। ਪੰਜਾਬ ਦੇ ਵਿੱਚ ਇਹਨਾਂ ਚੌਵੀਆਂ ਸਾਲਾਂ ਦੇ ਵਿੱਚ ਘੱਟੋ ਘੱਟ ਤਿੰਨ ਸੌ ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਉਹ ਬੇਅਦਬੀ ਅੱਗਾਂ ਵੀ ਲਾਈਆਂ ਗਈਆਂ, ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ, ਨਾਲੀਆਂ 'ਚ ਵੀ ਸਿੱਟਿਆ ਗਿਆ, ਰੂੜੀਆਂ 'ਚ ਵੀ ਦੱਬਿਆ ਗਿਆ, ਬਲੇਟ ਮਾਰ ਕੇ ਅੰਗ ਪਾੜੇ ਗਏ, ਪੈਨ ਮਾਰ ਕੇ ਖਰਾਬ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਨੂੰ ਲੱਤਾਂ ਮਾਰੀਆਂ ਗਈਆਂ, ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ। ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜਾਓ। ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ ਚੌਵੀਆਂ ਸਾਲਾਂ ਦੇ ਵਿੱਚ ਇਹਨਾਂ ਦੀ ਇਹ ਸਾਰੇ ਇਕੱਠੇ ਹੋਏ ਹੋਣ। ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਵੀਰ ਸਿੰਘ ਜੀ ਬੇਅਦਬੀ ਕਰਨ ਵਾਲੇ ਦੇ ਨੱਕ 'ਚ ਨਕੇਲ ਪਾ ਕੇ ਬੰਨ੍ਹ ਕੇ ਅਕਾਲ ਤਖਤ ਸਾਹਿਬ ਤੇ ਲਿਆਵਾਂਗੇ, ਤੇ ਉਹ ਜਿੰਨੀ ਕੁ ਸਾਨੂੰ ਸੂਝ ਬੂਝ ਸੀ ਆ ਛੇ ਸੱਤਾਂ ਸਾਲਾਂ 'ਚ ਆਪਾਂ ਤਾਂ ਵੰਗਾਰਿਆ। ਦੱਸੋ ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ, ਤੇ ਗੁਰੂ ਨਾਨਕ ਨੂੰ ਦੀ ਪੂਜਾ ਕਰਨ ਵਾਲੇ ਸਾਰੇ ਨਾਨਕਸਰੀਆਂ ਦੇ ਵਿੱਚ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਿਹਾ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲੇ ਨੂੰ ਨੱਕ 'ਚ ਨਕੇਲ ਪਾ ਕੇ ਲਿਆਵਾਂਗੇ, ਉਦੋਂ ਕਿੱਥੇ ਸੀ ਸੰਤ ਸਮਾਜ ਸਾਰਾ? ਗੁਰੂ ਨਾਨਕ ਦੇਵ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆ, ਉਹਨਾਂ ਫੋਟੋਆਂ ਦੇ ਪ੍ਰਿੰਟ ਕੱਢ ਕੇ ਸ਼ਰਾਰਤੀ ਅਨਸਰਾਂ ਵੱਲੋਂ ਟਾਇਲਟ ਵਿੱਚ ਪਾ ਕੇ ਫਲੱਸ਼ ਕਰ ਦਿੱਤੀਆਂ ਗਈਆਂ, ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ? ਉਦੋਂ ਤਾਂ ਬਾਬਾ ਬਲਵੀਰ ਸਿੰਘ ਤੂੰ ਕਿਹਾ ਨਹੀਂ ਮੈਂ ਸੰਗਲ ਨਾਲ ਬੰਨ੍ਹ ਕੇ ਲਿਆ ਕੇ ਨਾਨਕਸਰੀਆਂ ਦੇ ਪੈਰਾਂ 'ਚ ਸੁੱਟ ਦੂੰਗਾ।
ਤਿੰਨ ਸਾਲ ਪਹਿਲੋਂ ਲੁਧਿਆਣੇ ਦਾ ਇੱਕ ਫਿਰਕੂ ਹਿੰਦੂ ਅਨਿਲ ਅਰੋੜਾ, ਜਿਹਨੇ ਇਹ ਗੱਲ ਆਖੀ ਸੀ, ਸੰਗਤ ਜੀ ਧਿਆਨ ਨਾਲ ਸੁਣਿਓ, ਅਨਿਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰੂ ਨਾਨਕ ਦੇਵ ਦੇ ਮਾਤਾ ਪਿਤਾ ਮਹਿਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਟਾਈਮ ਨਾਲ ਸੌਂ ਸੌਂ ਜਾਇਆ ਕਰਦੇ, ਹਜੇ ਗੱਲ ਤਾਂ ਉਹਨਾਂ ਨੇ ਹੋਰ ਆਖੀ ਸੀ, ਕਹਿਣੀ ਮੇਰਾ ਜ਼ਮੀਰ ਆਤਮਾ ਉਹ ਪ੍ਰਵਾਨ ਨਹੀਂ ਕਰ ਰਹੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ। ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸੰਬੰਧ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ। ਉਹ ਪੰਜਾਹ ਕਿਲੋਮੀਟਰ ਜਗਰਾਉਂ ਤੋਂ ਲੁਧਿਆਣਾ ਪੈਂਦਾ ਗਾ ਤੇ ਕਿਸੇ ਇੱਕ ਨਾਨਕਸਰਗੇ ਦੇ ਮੂੰਹੋਂ ਜ਼ਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਵੀਰ ਸਿੰਘ ਨੂੰ ਸੱਦ ਕੇ ਤੇ ਅਨਿਲ ਅਰੋੜੇ ਨੂੰ ਲਿਆ ਕੇ ਨਾਨਕਸਰੀਆਂ ਦੀ ਬੁੱਕਲ ਸਿੱਟ ਦੂਗਾ। ਅੱਜ ਵੀ ਫਤਿਹਨਾਮਾ ਦੇ ਵਿੱਚ ਨੋਟ ਛਾਪੇ, ਪ੍ਰੈਸ ਨੋਟ ਛਪਿਆ ਹੋਇਆ, ਫਤਿਹਨਾਮਾ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਹੈ ਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ? ਮੈਂ ਵੰਗਾਰਿਆ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੇ ਅਨਿਲ ਅਰੋੜਾ ਦੋ ਤਿੰਨ ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਹੋਏ ਆ, ਜੇ ਸਾਡੇ ਹੱਥ ਆ ਗਿਆ ਤੇ ਅਨਿਲ ਅਰੋੜੇ ਨੂੰ ਮਾਰਨਾ ਨਹੀਂ, ਇਹਦੀ ਜੀਭ ਵੱਢ ਕੇ ਅਦਾਲਤ 'ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਦੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੁੱਧ ਇਹਨੇ ਆਹ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀਭ ਵੱਢੀ ਆ। ਉਦੋਂ ਤੁਸੀਂ ਸੰਤ ਸਮਾਜ ਇਕੱਠਾ ਕੀਤਾ। ਤਿੰਨ ਦਿਨ ਪਹਿਲਾਂ, ਅੱਜ ਤੋਂ ਆ ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ, ਗੰਦੇ ਪਾਣੀ ਨੂੰ ਲੈ ਕੇ, ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ। ਕਿੰਨੀਆਂ ਸਿੱਖਾਂ ਦੀਆਂ ਦਸਤਾਰਾਂ ਲਹੀਆਂ, ਉਹ ਭਈਆਂ ਨੇ ਸਿੱਖਾਂ ਨੂੰ ਵੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ। ਪੰਜਾਹ ਕਿਲੋਮੀਟਰ ਪੈਂਦਾ ਨਾਨਕਸਰ ਤੇ ਅੱਠ ਸੌ ਡੇਰਾ ਤੁਹਾਡਾ, ਅੱਠ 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 ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਤੁਸੀਂ ਅਪੀਲ ਨਹੀਂ ਕੀਤੀ ਵੀ ਅੱਜ ਸੰਤ ਸਮਾਜ ਇਕੱਠਾ ਹੋ ਜਾਵੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ, ਸੰਗਤਾਂ ਨੂੰ, ਵੀ ਸੰਗਤ ਸਾਡੀ ਹੈਗੀ ਆ ਤੇ ਆਪਾਂ ਉਹਨਾਂ ਨੂੰ ਬਚਾ ਲਈਏ। ਸੰਤ ਸਮਾਜ ਇਕੱਠਾ ਨਹੀਂ ਕੀਤਾ। ਸੰਗਤ ਜੀ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ, ਜ਼ਿਲ੍ਹਿਆਂ ਦੇ ਹਿਸਾਬ ਨਾਲ ਵੇਖੀਏ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਹੁੰਦੀ ਚਿੱਟੇ ਨਾਲ ਨੌਜਵਾਨਾਂ ਦੀ। ਤੇ ਸੰਤਾਂ ਲਈ ਤਾਂ ਸੰਗਤ ਹੁੰਦੀ ਆ। ਸੰਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ। ਕਦੇ ਬਾਬਾ ਬਲਵੀਰ ਸਿੰਘ ਤੂੰ ਕਿਹਾ ਨਹੀਂਗਾ ਵੀ ਨਸ਼ਾ ਵੇਚਣ ਵਾਲੇ ਨੂੰ, ਰੇਪ ਕਰਨ ਵਾਲੇ ਨੂੰ ਬੰਨ੍ਹ ਕੇ ਲਿਆ ਕੇ ਅਸੀਂ ਇੱਥੇ ਸੱਟ ਲੈਂਦੇ ਆ ਵੀ ਜਿਵੇਂ ਵੀ ਦੂਜੇ ਵਡੇਰਿਆਂ ਨੇ ਸਾਡਿਆਂ ਨੇ ਸਜ਼ਾ ਦਿੱਤੀ ਸੀਗੀ। ਤੁਹਾਨੂੰ ਇਹ ਸਾਧੂ ਇਹ ਚੰਗੇ ਹੋ ਗਏ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ। ਨਾਲੇ ਬੀਬੀ ਵੱਲੋਂ ਲੱਗੇ ਆ, ਮੇਰੇ ਵੱਲੋਂ ਨਹੀਂ ਲਾਏ ਲੂਏ ਗਏ, ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਏ ਆ ਵੀ ਤੁਹਾਡੇ ਸਿਸਟਮ 'ਚ ਇਹ ਹੋਇਆ ਤੇ ਵਿਦ ਪ੍ਰੂਫ ਲਾਏ ਆ, ਬੱਚਿਆਂ ਨੇ ਗਵਾਹੀਆਂ ਦਿੱਤੀਆਂ ਤਾਂ ਲਾਏ ਆ। ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਹੇ ਆ, ਤੀਜੇ ਦਿਨ ਬੇਅਦਬੀ ਹੋ ਰਹੀ ਆ, ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਹੇ ਆ, ਕੁੜੀਆਂ ਸੇਫ ਨਹੀਂ ਹੈਗੀਆਂ, ਅੱਸੀ ਪਰਸੈਂਟ ਕੁੜੀਆਂ ਵਿਆਹੀਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾਂ ਤਲਾਕਾਂ ਦੇ ਵਿੱਚ। ਤੁਸੀਂ ਕਿਸੇ ਨੇ ਕਿਹਾ ਨਹੀਂ ਅਸੀਂ ਉਹਨਾਂ ਨੂੰ ਨਕੇਲ ਪਾ ਕੇ ਲਿਆਈਏ। ਮਹਿਰੋਂ ਵਾਲੀ ਤੁਹਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਦੋਖੀ ਆ ਵੀ ਪੰਥ ਦਾ, ਉਹਨੇ ਇਹਨਾਂ ਤੇ ਦੋਸ਼ ਲਾਤੇ। ਬਹੁਤ ਮਾੜੀ ਗੱਲ ਆ। ਸੰਗਤ ਇਹ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ, ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ, ਇਹ ਤਾਂ ਦੁਸ਼ਮਣ ਤੁਹਾਡੇ ਆ, ਪੰਜਾਬ ਦੇ ਆ। ਮਾੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ। ਆ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਤੁਹਾਡੇ ਹੀ ਆ, ਆਪਣੇ ਪੰਜਾਬ ਦੇ ਧੀਆਂ ਪੁੱਤ, ਆਪਣੇ ਭਰਾ ਹੀ ਆ। ਸੰਤ ਸਮਾਜ ਨਹੀਂ ਇਕੱਠਾ ਕੀਤਾ ਬਈ, ਸਰਕਾਰ ਨੂੰ ਵੰਗਾਰਿਆ ਨਹੀਂ ਹੈਗਾ। ਇੱਥੇ ਮੇਰੇ ਵਿਰੁੱਧ ਤਾਂ ਤੁਸੀਂ ਕੰਪਲੇਂਟ ਪੇਪਰ ਜਾ ਕੇ ਪੁਲਿਸ ਅਫਸਰ ਨੂੰ ਫੜਾਤਾ ਵੀ ਕਿੰਨੇ ਦਿਨਾਂ 'ਚ ਕਾਰਵਾਈ ਕਰੋਗੇ। ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਮੈਂ ਇੱਕ ਗੱਲ ਦੱਸ ਦੇਵਾਂ, ਮੈਂ ਇਕੱਤੀ ਅਗਸਤ ਜਦੇ ਦਾ ਆਹ ਚਰਨ ਘਾਟ ਵਾਲਾ ਸਾਧ ਕੁੱਟਿਆ, ਉਹਦੇ ਤਾਂ ਮੈਂ ਘਰੇ ਨਹੀਂ ਗਿਆ ਗਿਆ ਉਹਦੇ ਤਾਂ ਮੈਂ ਘਰੇ ਨਹੀਂ ਗਿਆ। ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ। ਠੀਕ ਆ, ਤੁਸੀਂ ਕਮਾਲ ਕਰੀ ਜਾਂਦੇ ਆ। ਤੁਸੀਂ ਉੱਥੇ ਸਟੇਜ ਸਜਾ ਲਈ, ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ। ਉਹ ਦੋਸ਼ ਸੱਚੇ ਆ, ਅਖਬਾਰਾਂ ਦੀਆਂ ਖਬਰਾਂ ਚ ਉਹ ਕੱਢੀਆਂ ਪਈਆਂ ਸਾਡੇ ਕੋਲੇ ਕੀ ਕੁਝ ਹੋਇਆ ਉੱਥੇ, ਉਹਦੀ ਤਾਂ ਤੁਸੀਂ ਗੱਲਬਾਤ ਨਹੀਂ ਕਰਦੇਗੇ। ਮੈਨੂੰ ਫੜਨ ਦੇ ਤੁਰ ਪਿਆ। ਉੱਤੋਂ ਕਹਿੰਦੇ ਜੇ ਗੌਰਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਮਹਿਰੋਂ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਂਦੀ ਆ। ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ, ਤੁਸੀਂ ਆਪਦੇ ਸਿੰਘਾਂ ਨੂੰ ਕਰਾ ਲਓ, ਸਿੰਘਾਂ ਤੋਂ ਕਰਾ ਲਓ, ਇੰਨਾ ਤਾਮ ਝਾਮ ਤੁਹਾਡੇ ਕੋਲ, ਸਿੰਘਾਂ ਤੋਂ ਕਾਰਵਾਈ ਕਰਾ ਲਓ। ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਦਾ, ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹਨੇ ਚੜ੍ਹ ਕੇ ਆਉਣਾ ਮੇਰੇ ਤੇ ਤਾਂ ਹਿਸਾਬ ਕਿਤਾਬ ਜਿਹਾ ਲਾ ਕੇ ਆਇਓ, ਵੀ ਇਹਨਾਂ ਕਿਉਂ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ।
ਵੀ ਮੈਂ ਕੁਛ ਕੁ ਪਰਿਵਾਰਾਂ ਨੇ ਤੇ ਕੁਛ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ, ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਇਹ ਕਰਤੂਤਾਂ ਕੀਤੀਆਂ ਤੇ ਆਪਾਂ ਇਹ ਸੋਚ ਕੇ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ, ਤੇ ਆਪਾਂ ਹੁਣ ਖਲਾਰਾ ਨਹੀਂ ਪਾਉਣਾਗਾ ਵੀ ਆਪਾਂ ਪੰਥ ਦੀ ਤੇ ਬਾਣੀ ਦੀ ਬੇਇੱਜ਼ਤੀ ਹੁੰਦੀ ਆ, ਤੇ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾ ਛੱਡਿਆ ਕਰੀਏ। ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਣੀਆਂ ਵੀਡੀਓ ਬਣਾ ਕੇ ਭੇਜ ਦਿੱਤੀਆਂ ਵੀ ਸਾਡੇ ਤਾਂ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ, ਜਗਰਾਉਂ ਠਾਠ ਦੇ ਵਿੱਚ। ਤੇ ਬਾਬਾ ਬਲਵੀਰ ਸਿੰਘ ਜੀ, ਤੁਹਾਡਾ ਸਤਿਕਾਰ ਆ, ਤੁਸੀਂ ਫਰਲਾ ਛੱਡਿਆ ਨਿਹੰਗ ਸਿੰਘ ਆ, ਤੁਸੀਂ ਬਾਣਾ ਪਾਇਆ ਹੋਇਆ। ਬਾਬਾ ਜੀ, ਜਿਹੜੇ ਉੱਥੇ ਬੱਚਿਆਂ ਦੇ ਨਾਲ ਹੋ ਗਈ ਗੱਲਬਾਤ ਜਾਂ ਚਰਨ ਘਾਟ ਵਾਲੇ ਡੇਰੇ 'ਚ ਹੋ ਗਈ, ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ। ਤੁਸੀਂ ਤੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸਦੇ ਵੀ ਆਹ ਕੀ ਹੋ ਗਿਆ। ਇਦਾਂ ਗੱਲਾਂ ਬਾਤਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਨਿਹੰਗ ਸਿੰਘ ਤੇ ਨਿਹੰਗਾ ਸਿੰਘ ਵਾਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ, ਤੇ ਆਪਾਂ ਤਾਂ ਕਰਾਂਗੇ, ਕੀਤੀ ਆ, ਪਹਿਲਾਂ ਵੀ ਕੀਤੀ ਸੀ, ਜਿੰਨਾ ਚਿਰ ਸਾਹ ਚੱਲਦੇ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ, ਮੈਂ ਇਹਨਾਂ ਤੇ ਦੋਸ਼ ਲਾਏ ਆ, ਦੋਸ਼ ਜਿਹੜੇ ਅਖਬਾਰਾਂ 'ਚ ਆਏ ਆ ਉਹ ਸੰਗਤ ਮੂਹਰੇ ਰੱਖੇ ਆ। ਲੋਕਾਂ ਨੇ ਜਿਹੜੀਆਂ ਗੱਲਾਂ ਬਾਤਾਂ ਹੱਡ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖੀਆਂ ਵੀ ਆਹ ਕੁਛ ਹੁੰਦਾ। ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਆ ਤੇ ਹੋ ਜੇ, ਕੋਈ ਚੱਕਰ ਨਹੀਂ, ਜਿੱਥੇ ਦੂਜੇ ਪਰਚੇ ਮੈਂ ਇਹ ਵੀ ਭੁਗਤ ਲੂੰਗਾ। ਪੁਲਿਸ ਮੈਨੂੰ ਸੱਦੂਗੀ, ਮੈਂ ਜਾਊਂਗਾ। ਮੈਂ ਬਾਹਰ ਅੰਦਰ ਹੀ ਰਹਿੰਦਾ ਵਾਂ, ਮੈਂ ਘਰੇ ਤਾਂ ਗਿਆ ਹੀ ਨਹੀਂ, ਮੈਨੂੰ ਤਾਂ ਤਿੰਨ ਚਾਰ ਮਹੀਨੇ ਹੋ ਗਏ ਮੈਂ ਜਾਂਦਾ ਨਹੀਂ, ਘਰਦਿਆਂ ਨਾਲ ਪਹਿਲਾਂ ਵੀ ਹੈ ਨਹੀਂ, ਠੀਕ ਆ। ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫਿਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਹੈਰਾਨ ਇਸ ਗੱਲ ਤੇ, ਓਏ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ। ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ। ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ। ਤੇ ਜੇ ਇੱਕ ਡੇਰੇ ਦੀ ਸੱਚਾਈ ਬਾਹਰ ਆ ਗਈ ਤੇ ਸੰਤ ਸਮਾਜ ਇਕੱਠਾ ਕਰਕੇ ਮਹਿਰੋਂ ਵਾਲੇ ਨੂੰ ਅੱਗੇ ਨਕੇਲ ਪਾ ਕੇ ਲਿਆਉਣੇ। ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਮਹਿਰੋਂ ਵਾਲੇ ਨੂੰ ਫੜ ਕੇ ਲਿਆਉਣਾ। ਬਾਬਾ ਬਲਵੀਰ ਸਿੰਘ ਜੀ, ਇਹ ਤਾਂ ਤੁਸੀਂ ਇੱਥੋਂ ਆਪਦੇ ਸਿੰਘਾਂ ਸੁੰਘਾਂ ਨੂੰ ਕਹੋ ਮਾੜੀ ਮੋਟੀ ਗੱਲਬਾਤ ਕਰਨ ਮੇਰੇ ਨਾਲ, ਚੜ੍ਹ ਕੇ ਆਉਣ ਮੇਰੇ ਤੇ, ਉਹਨਾਂ ਨੂੰ ਦੋ ਹਥਿਆਰ ਬਥੇਰੇ ਤੁਹਾਡੇ ਕੋਲ, ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉੱਧਰੋਂ ਕੀ ਚੱਲਦਾ। ਇਸ ਕਰਕੇ ਸੰਗਤ ਜੀ, ਸੰਗਤ ਮੈਨੂੰ ਕਵੇ ਜੁੱਤੀਆਂ ਝਾੜ ਤੇ ਮੈਂ ਜੁੱਤੀਆਂ ਝਾੜੂੰਗਾ। ਸੰਗਤ ਸੰਗਤ ਕਵੇ ਸਾਡੇ ਮੂਹਰੇ ਝੁਕ ਵੀ ਮਹਿਰੋਂ ਵਾਲਿਆ ਤੂੰ ਗਲਤ ਆ ਤੇ ਮੈਂ ਸੰਗਤ ਤੋਂ ਮਾਫੀ ਮੰਗੂੰਗਾ। ਤੇ ਜਿਉਂਦੇ ਜੀ ਮੇਰੇ ਤੋਂ ਜੇ ਚਟਕ ਕੱਪੜ ਗਏ ਤੇ ਜਾਂ ਸਟੇਜ ਤੇ ਬੈਠੇ ਸਾਧ ਕਹਿ ਦੇਣਗੇ ਵੀ ਮਹਿਰੋਂ ਵਾਲੇ ਦਾ ਪੋਟਾ ਪੋਟਾ ਅਸੀਂ ਵੱਢ ਦਿਆਂਗੇ ਤੇ ਮਹਿਰੋਂ ਵਾਲੇ ਤੋਂ ਮਾਫੀ ਮੰਗਾ ਲਾਂਗੇ। ਇਹ ਤੁਸੀਂ ਸੁਪਨੇ 'ਚ ਗੱਲਾਂ ਬਾਤਾਂ ਆਖਦੀਆਂ ਸੁੱਤੇ ਪਿਆਂ ਨੇ ਸਟੇਜਾਂ ਦੇ ਉੱਤੇ। ਮਹਿਰੋਂ ਵਾਲਾ ਕੋਈ ਇਹੋ ਜਿਹੀ ਸ਼ੈ ਨਹੀਂ ਹੈ ਜਿੱਥੇ ਤੁਸੀਂ ਸਟੇਜ ਤੇ ਬਹਿ ਕੇ ਖੜ ਕੇ ਕੋਈ ਮਾਫੀ ਮੂਫੀ ਮੰਗਵਾ ਲਓਗੇ। ਰੱਬ ਹੀ ਰਾਖਾ ਤੁਹਾਡਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।